ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜੇਲ੍ਹਾਂ ਦੇ ਵਿੱਚੋਂ ਆਏ ਦਿਨੀ ਮੋਬਾਈਲ ਬਰਾਮਦ ਹੁੰਦੇ ਨੇ, ਨਸ਼ਾ ਬਰਾਮਦ ਹੁੰਦਾ ਜਾਂ ਵੀਡੀਓ ਵਾਇਰਲ ਹੁੰਦੀਆਂ ਨੇ। ਤੇ ਲੁਧਿਆਣੇ ਦਾ ਇੱਕ ਵੱਡਾ ਮਾਮਲਾ ਜੇਲ੍ਹ ਦਾ ਸਾਹਮਣੇ ਆਇਆ, ਜਿੱਥੇ ਬਰਥਡੇ ਪਾਰਟੀ ਮਨਾਈ ਜਾ ਰਹੀ ਹੈ, ਜੇਲ੍ਹ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ। ਕਾਫੀ ਕੈਦੀ ਇਕੱਠੀ ਹੋ ਕੇ ਬੈਰਕ ਦੇ ਵਿੱਚ ਜਸ਼ਨ ਮਨਾ ਰਹੇ ਨੇ। ਇਸ ਦੇ ਚੱਲਦੇ ਸਾਡੇ ਭਾਜਪਾ ਆਗੂ Harjit Singh Grewal ਨਾਲ ਗੱਲਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ। Grewal ਸਾਹਿਬ, ਲਗਾਤਾਰ ਜੇਲ੍ਹਾਂ ਦੇ ਵਿੱਚੋਂ ਵੀਡੀਓ ਵਾਇਰਲ ਹੁੰਦੀਆਂ ਨੇ, ਕੈਦੀ ਜਸ਼ਨ ਮਨਾਉਂਦੇ ਨੇ, ਕਈ ਵਾਰ ਵੀਡੀਓ ਬਣਾ ਕੇ ਵਾਇਰਲ ਕਰ ਦਿੰਦੇ ਨੇ। ਕੀ ਕਹੋਗੇ ਜੇਲ੍ਹ ਪ੍ਰਸ਼ਾਸਨ ਨੂੰ ਲੈ ਕੇ, ਕਿਉਂ ਇਹ ਘਟਨਾ ਵਾਪਰਦੀਆਂ ਨੇ ਜੀ?
ਵੇਖੋ, ਮੁੱਖ ਮੰਤਰੀ ਪੰਜਾਬ ਜਿਹੜੇ ਆ, ਉਹ ਜੇਲ੍ਹ ਦਾ ਡਿਪਾਰਟਮੈਂਟ ਉਹਨਾਂ ਕੋਲ ਆ ਉਹ ਆਪ ਵਿਪਾਸਨਾ 'ਚ ਗਏ ਹੋਏ ਆ ਜਾਂ ਕੇਜਰੀਵਾਲ ਜੀ ਨਾਲ ਉਹਨਾਂ ਦੀ ਉਂਗਲੀ ਫੜ ਕੇ ਬਾਹਰ ਪਾਰਟੀ ਦੂਸਰੇ ਸੂਬਿਆਂ 'ਚ ਖੜੀ ਕਰਦੇ ਫਿਰ ਰਹੇ ਆ, ਤੇ ਸਾਰਾ ਜ਼ਿਆਦਾ ਟਾਈਮ ਉਹ ਪੰਜਾਬ ਤੋਂ ਬਾਹਰ ਰਹਿੰਦੇ ਨੇ, ਤੇ ਇਸ ਕਰਕੇ ਜੇਲ੍ਹ ਦੀ ਜ਼ਿੰਮੇਵਾਰੀ ਉਹਨਾਂ ਦੀ ਆ।
ਜੀ।
ਜੇਲ੍ਹ ਦਾ ਮੰਤਰਾਲਾ ਵੀ ਉਹਨਾਂ ਕੋਲ ਆ। ਉਹਨਾਂ ਨੂੰ ਇਹ ਪੰਜਾਬੀਆਂ ਨੂੰ ਜਵਾਬਦੇਹ ਹੋਣਾ ਪਊਗਾ। ਉਹ ਜਵਾਬਦੇਹ ਹੋਣ ਦੀ ਬਜਾਏ ਸਾਡੇ ਲੋਕਾਂ ਤੇ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ, ਆਪੋਜੀਸ਼ਨ ਵਾਲਿਆਂ ਤੇ। ਤੇ ਮੈਂ ਸਮਝਦਾ ਕਿ ਜਿਸ ਤਰ੍ਹਾਂ ਹੁਣ ਸੁਖਪਾਲ ਖਹਿਰਾ ਨਾਲ ਹੋ ਰਿਹਾ ਬਈ ਜਿਹੜਾ ਕੇਸ ਸੀ ਉਹਦੇ ਚ ਅਰੈਸਟ ਕਰ ਲਿਆ, ਜ਼ਮਾਨਤ ਮਿਲ ਗਈ, ਤੁਸੀਂ ਹੋਰ ਮੁਕੱਦਮਾ ਦਰਜ ਕਰਤਾ।
ਜੀ,
ਜੇਲ੍ਹ ਚੋਂ ਬੈਠਾ ਹੀ ਉਹ ਸਮਗਲਿੰਗ ਕਰ ਰਿਹਾ, ਤਾਂ ਜੇਲ੍ਹ ਚੋਂ ਬੈਠਾ ਹੀ ਨਸ਼ਿਆਂ ਦਾ ਕੰਮ ਕਰ ਰਿਹਾ। ਇਸੇ ਤਰ੍ਹਾਂ ਬਿਕਰਮ ਮਜੀਠੀਆ ਹੈਗਾ, ਉਹਦੀ ਧਰਮ ਪਤਨੀ ਇੰਨੀ ਸ਼ਰੀਫ ਔਰ ਸੱਜਣ ਮਹਿਲਾ ਹੈਗੀ ਆ, ਉਹ ਉਹ ਉਹਦੇ ਤੇ ਜਾ ਕੇ ਉਹਨੂੰ ਨੋਟਿਸ ਸੰਮਣ ਕਰਤਾ। ਇਹ ਕੋਈ ਅੱਛੀ ਗੱਲ ਥੋੜਾ ਹੈਗੀ ਆ। ਉਹਨਾਂ ਨੂੰ ਕੰਮ ਕਰਨੇ ਚਾਹੀਦੇ ਆ ਜਿਹੜੇ ਪੰਜਾਬ ਦੇ ਹਿੱਤ ਦੇ ਹੋਣ। ਹੁਣ ਤੁਸੀਂ ਦੇਖੋ ਵੀ ਆਪਣੀਆਂ ਫੋਟੋ ਲਾਉਣ ਦੇ ਚੱਕਰ 'ਚ ਇਹ ਲੋਕਾਂ ਦੇ ਟੈਕਸ ਦਾ ਛੇ ਸੌ ਕਰੋੜ ਤੋਂ ਵੱਧ ਪੈਸੇ ਦੀਆਂ ਐਡ ਦੇ ਚੁੱਕੇ ਆ। ਤਾਂ ਮੋਦੀ ਜੀ ਨੇ ਸਾਡੇ ਤੇ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦਾ ਫਰਕ ਦੇਖ ਲਓ। ਮੋਦੀ ਜੀ ਨੇ ਛੇ ਸੌ ਕਰੋੜ ਰੁਪਏ ਲਾ ਕੇ ਸਵਦੇਸ਼ੀ ਚੰਦਰਯਾਨ ਬਣਾ ਕੇ ਚੰਦਰਮਾ ਤੇ ਉਤਾਰ ਕੇ ਇਤਿਹਾਸ ਰਚਤਾ ਹਿੰਦੁਸਤਾਨ ਦਾ। ਉਹ ਇੱਥੇ ਲੋਕਾਂ ਦੇ ਟੈਕਸ ਦਾ ਪੈਸਾ ਇਹ ਬਰਬਾਦ ਕਰਦੇ ਆ, ਇਹਨਾਂ ਨੂੰ ਜਵਾਬਦੇਹ ਹੋਣਾ ਪਊਗਾ। ਜੇਲ੍ਹਾਂ 'ਚ ਤਾਂ ਬਹੁਤ ਬੁਰੀ ਹਾਲਤ ਆ। ਇਹ ਖਾਲੀ ਤੁਸੀਂ ਤਾਂ ਕਹਿ ਰਹੇ ਹੋ ਕਿ ਜੇਲ੍ਹਾਂ 'ਚ ਜਸ਼ਨ ਮਨਾਏ ਜਾ ਰਹੇ, ਜਸ਼ਨ ਨਹੀਂ, ਉੱਥੋਂ ਫਿਰੌਤੀਆਂ ਵੀ ਲਈਆਂ ਜਾ ਰਹੀਆਂ ਨੇ। ਉੱਥੋਂ ਹੀ ਇਹ ਜਿਹੜਾ ਨਾਰਕੋ ਟੈਰਰਿਜ਼ਮ ਪੂਰਾ ਉੱਥੋਂ ਹੀ ਚੱਲ ਰਿਹਾ ਇਸ ਵੇਲੇ ਔਰ ਪੰਜਾਬ ਪੰਜਾਬ ਦੇ ਲਈ ਖਤਰਾ ਬਣ ਗਿਆ।
ਜੀ,
ਤਾਂ ਮੁੱਖ ਮੰਤਰੀ ਜੇਲ੍ਹਾਂ ਦੇ ਲਈ ਜਵਾਬਦੇਹ ਹੋਣਾ ਪਊਗਾ ਉਹਨਾਂ ਨੂੰ।
ਧੰਨਵਾਦ ਜੀ। ਜਿਵੇਂ ਤੁਸੀਂ ਸੁਣਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਜੇਲ੍ਹਾਂ ਦੇ ਵਿੱਚੋਂ ਇਹ ਜਿਹੇ ਵੀਡੀਓ ਵਾਇਰਲ ਹੋਣੀਆਂ ਚੰਗੀ ਗੱਲ ਨਹੀਂ ਹੈ, ਧਮਕੀਆਂ ਆਉਂਦੀਆਂ ਨੇ ਜੇਲ੍ਹਾਂ ਦੇ ਵਿੱਚੋਂ, ਇਹ ਤਾਂ ਨਹੀਂ ਹੋਣਾ ਚਾਹੀਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਇਹ ਡਿਪਾਰਟਮੈਂਟ, ਉਹਨਾਂ ਨੂੰ ਚੰਗੀ ਤਰ੍ਹਾਂ ਨਿਗਰਾਨੀ ਕਰਕੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਤਾਂ ਆਉਣ ਵਾਲਾ ਸਮਾਂ ਦੱਸੇਗਾ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਨੂੰ ਕਿਸ ਤਰ੍ਹਾਂ ਲੈਂਦੇ ਨੇ। ਕੈਮਰਾਮੈਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।